ਆਮੀਨ। ਪਰਮੇਸ਼ਰ ਦਾ ਕਦੇ ਵੀ ਵਚਨ ਪੜ੍ਹਾਈ ਲਿਖਾਈ, ਗਿਆਨ, ਬੜੇ ਦਿਮਾਗ ਦੇ ਨਾਲ, ਕਿਉਂਕਿ ਇਹ ਜ਼ਿਆਦਾ ਪੜ੍ਹੇ ਇਸ ਲਈ ਜ਼ਿਆਦਾ ਸਮਝ ਸਕਦਾ, ਇਦਾਂ ਦਾ ਕੁਝ ਨਹੀਂ ਹੈ। ਹਾਲੇਲੂਇਆ। ਕਿਉਂਕਿ ਇਹ ਬਹੁਤ ਭਾਸ਼ਾਵਾਂ ਜਾਣਦਾ ਇਸ ਲਈ ਇਹਨੂੰ ਜ਼ਿਆਦਾ ਪਤਾ ਹੋਏਗਾ, ਇਦਾਂ ਦਾ ਕੁਝ ਵੀ ਨਹੀਂ ਹੈ। ਪਰਮੇਸ਼ਰ ਨੇ ਆਪਣੇ ਵਚਨ ਨੂੰ ਸਮਝਣ ਦਾ ਆਧਾਰ ਕਦੇ ਵੀ ਪੜ੍ਹਾਈ ਲਿਖਾਈ ਨਹੀਂ ਬਣਾਇਆ। ਪਰਮੇਸ਼ਰ ਨੇ ਆਪਣੇ ਵਚਨ ਨੂੰ ਦਿਖਾਉਣ ਦਾ ਆਧਾਰ ਵਿਸ਼ਵਾਸ ਬਣਾਇਆ। ਔਰ ਵਿਸ਼ਵਾਸ ਜ਼ਰੂਰੀ ਨਹੀਂ ਕਿ ਪੜ੍ਹੇ ਲਿਖੇ ਕੋਲ ਹੋਏ, ਵਿਸ਼ਵਾਸ ਅਨਪੜ੍ਹ ਬੰਦੇ ਕੋਲ ਵੀ ਹੋਏ, ਪਰ ਸਿੱਧ ਸੰਪੂਰਨ ਵਿਸ਼ਵਾਸ ਹੋਏ, ਸਾਦਾ ਵਿਸ਼ਵਾਸ ਹੋਏ, ਤਾਂ ਖੁਦਾ ਉਹਦੇ ਲਈ ਦ੍ਰਿਸ਼ ਤੇ ਆਉਂਦਾ ਹੈ। ਆਮੀਨ। ਪਰਮੇਸ਼ਰ ਚਾਹੁੰਦਾ ਹੈ ਕਿ ਜਿੱਦਾਂ ਉਹਦਾ ਵਚਨ ਸਾਦਾ ਹੈ, ਏਦਾਂ ਹੀ ਸਾਦੇ ਬੰਦੇ ਹੋਣ ਜਿਹੜੇ ਡਾਇਰੈਕਟ ਜਿੱਦਾਂ ਵਚਨ ਹੈ ਉਹਨੂੰ ਲੈ ਸਕਣ। ਔਰ ਜਦ ਦਿਮਾਗ ਲਗਾਇਆ ਜਾਂਦਾ ਹੈ, ਗੁੰਝਲਦਾਰ ਇਹਨੂੰ ਬਣਾਇਆ ਜਾਂਦਾ, ਆਪਣਾ ਦਿਮਾਗ ਵਰਤਿਆ ਜਾਂਦਾ, ਪੜ੍ਹਾਈ ਲਿਖਾਈ ਵਰਤੀ ਜਾਂਦੀ ਔਰ ਨੌਲੇਜ ਦੇ ਹਿਸਾਬ ਨਾਲ ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਂਦੀ, ਮੈਂ ਸਹੀ ਕਹਿ ਰਿਹਾ, ਇਹ ਕੰਪਲਿਕੇਟਡ ਬਣ ਜਾਂਦਾ, ਗੁੰਝਲਦਾਰ ਬਣ ਜਾਂਦਾ, ਪਤਾ ਨਹੀਂ ਲੱਗਦਾ ਕੀ ਹੈ। ਔਰ ਜਦੋਂ ਸਾਦੇ ਜਿਹੇ ਤਰੀਕੇ ਨਾਲ ਆਓ, ਉਦੋਂ ਸਭ ਕੁਝ ਪੂਰਾ ਹੋ ਜਾਂਦਾ ਹੈ। ਤੁਸੀਂ ਦੇਖਿਆ, ਐਡੀਆਂ ਸੰਸਥਾਵਾਂ ਹੈ ਔਰ ਲਗਭਗ ਸੰਸਥਾਵਾਂ 'ਚ ਪੜ੍ਹੇ ਲਿਖੇ ਪਾਸਟਰ ਹੈ, ਵੱਡੇ ਵੱਡੇ ਬਾਈਬਲ ਕਾਲਜ ਹੈ, ਔਰ ਅਸੀਂ ਕਹਿੰਦੇ ਜੀ ਉਹ ਬਿਸ਼ਪ ਬਣ ਗਿਆ, ਉਹ ਇਹ ਬਣ ਗਿਆ। ਐਵੇਂ ਨਹੀਂ ਉਹ ਬਣਦੇ, ਉਹ ਬੜੀਆਂ ਪੜ੍ਹਾਈਆਂ ਲਿਖਾਈਆਂ ਕਰਦੇ ਆ, ਕਈ ਕਈ ਰਾਤ ਉਹ ਪੜ੍ਹਦੇ ਆ, ਕਿੰਨੇ ਕਿੰਨੇ ਉਹ ਪੇਪਰ ਦਿੰਦੇ ਆ, ਕਿੰਨੇ ਕਿੰਨੇ ਉਹ ਟੈਸਟ ਦਿੰਦੇ ਆ, ਫਿਰ ਜਾ ਕੇ ਕਿਤੇ ਉਹਨਾਂ ਨੂੰ ਇਹ ਪਦਵੀਆਂ ਮਿਲਦੀਆਂ। ਹਾਲੇਲੂਇਆ। ਪਰ ਦੇਖੋ, ਇੰਨੇ ਪੜ੍ਹਨ ਲਿਖਣ ਦੇ ਬਾਵਜੂਦ ਵੀ ਉਹ, ਕਿਉਂਕਿ ਉਹ ਲਿਖਤਾਂ ਪੜ੍ਹ ਸਕਦੇ, ਕਈ ਕਈ ਵਾਰ ਉਹਨਾਂ ਨੂੰ ਬਾਈਬਲ ਸਟੱਡੀ ਕਰਨੀ ਪੈਂਦੀ, ਕਿੰਨਾ ਕੁਝ ਕਰਨਾ ਪੈਂਦਾ। ਇਹ ਸਭ ਕੁਝ ਕਰਕੇ ਵੀ ਉਹ ਲਿਖਤਾਂ ਦੇ ਵਿੱਚੋਂ ਪੜ੍ਹ ਕੇ ਵੀ ਸਮੇਂ ਦੇ ਏਲੀਆ ਨੂੰ ਨਹੀਂ ਦੇਖ ਸਕੇ। ਹਨਾ? ਇੰਨਾ ਪੜ੍ਹ ਲਿਖ ਕੇ, ਇੰਨੀ ਸਟੱਡੀ ਕਰਕੇ, ਇਹਦੇ ਟੈਸਟ ਕਲੀਅਰ ਕਰਕੇ, ਇਹਦੇ ਸਰਟੀਫਿਕੇਟ ਲੈ ਕੇ ਵੀ ਅੱਜ ਦੇ ਸਮੇਂ ਦੇ ਏਲੀਆ ਨੂੰ ਨਹੀਂ ਉਹ ਦੇਖ ਸਕੇ। ਪਰ ਇੱਕ ਸਾਦੀ ਜਿਹੀ ਭੈਣ ਹੈ, ਇੱਕ ਨਿਗਰੋ ਭੈਣ, ਜਿਹਦਾ ਪੁੱਤਰ ਮਰ ਰਿਹਾ ਹੁੰਦਾ ਆ। ਹਾਲੇਲੂਇਆ। ਆਮੀਨ। ਉਹਨੇ ਕੋਈ ਡਿਗਰੀ ਨਹੀਂ ਕੀਤੀ, ਉਹਨੇ ਕੋਈ ਲਿਖਤਾਂ ਦੀ ਸਟੱਡੀ ਨਹੀਂ ਕੀਤੀ, ਉਹਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇਸ ਯੁੱਗ ਦੇ ਨਬੀ ਬਾਰੇ ਕਿੰਨਾ ਕਿੰਨਾ ਲਿਖਤਾਂ ਤੇ ਲਿਖਿਆ ਆ। ਉਹਦੇ ਕੋਲ ਸਾਦਾ ਜਿਹਾ ਬਸ ਇਹ ਵਿਸ਼ਵਾਸ ਹੈ ਕਿ ਪ੍ਰਭੂ, ਮੈਂ ਬਾਈਬਲ 'ਚ ਪੜ੍ਹਿਆ ਕਿ ਇੱਕ ਵਿਧਵਾ ਸੀਗੀ, ਉਹਦਾ ਪੁੱਤਰ ਮਰ ਗਿਆ ਸੀਗਾ ਤੇ ਉਹਦੇ ਕੋਲ ਤੂੰ ਏਲੀਆ ਨੂੰ ਭੇਜਿਆ ਸੀ ਤੇ ਉਸ ਏਲੀਆ ਉਹਦੇ ਉੱਤੇ ਲੇਟਿਆ ਔਰ ਮਰਿਆ ਹੋਇਆ ਪੁੱਤਰ ਜਿੰਦਾ ਹੋ ਗਿਆ ਸੀਗਾ। ਅੱਜ ਮੈਂ ਵੀ ਇੱਕ ਵਿਧਵਾ ਆ, ਪ੍ਰਭੂ ਮੇਰੇ ਲਈ ਵੀ ਏਲੀਆ ਨੂੰ ਭੇਜ ਦੇ। ਉਹਨੇ ਕੋਈ ਦਿਮਾਗ ਨਹੀਂ ਲਾਇਆ, ਕੋਈ ਕੈਲਕੂਲੇਟਰ ਨਹੀਂ ਕੱਢਿਆ, ਕੋਈ ਹਿਸਾਬ ਨਹੀਂ, ਪਹਿਲੇ ਮੈਂ ਲਿਖਤਾਂ ਜੁਆਇਨ ਕਰਾਂ, ਲਿਖਤਾਂ ਇਕੱਠੀਆਂ ਕਰਾਂ, ਦੇਖਾਂ ਭਲਾ ਕਿੱਥੇ ਕੀ ਜੁੜਦਾ ਹੈ, ਕਿੱਥੇ ਕੀ ਬਣਦਾ। ਏਦਾਂ ਦਾ ਕੁਛ ਨਹੀਂ, ਸਾਦਾ ਜਿਹਾ ਬਸ ਵਿਸ਼ਵਾਸ ਕੀਤਾ, ਪ੍ਰਭੂ ਏਲੀਆ ਨੂੰ ਭੇਜ ਦੇ। ਔਰ ਖੁਦਾ ਨੇ ਵਾਕਿਆ ਹੀ ਪੂਰੀ ਦੁਨੀਆ 'ਚ ਜਿਹੜਾ ਐਗਜ਼ੈਕਟ ਏਲੀਆ ਸੀਗਾ, ਉਹਨੇ ਗ੍ਰਾਹਾਮ ਨਹੀਂ ਭੇਜਿਆ, ਉਹਨੇ ਬ੍ਰਾਨਹਾਮ ਭੇਜਿਆ, ਜਿਹੜਾ ਵਾਕਿਆ ਹੀ ਇਸ ਸਮੇਂ ਦਾ ਏਲੀਆ ਸੀਗਾ। ਉਹਨੇ ਉਹਦੇ ਜਹਾਜ਼ 'ਚ ਪ੍ਰੋਬਲਮ ਲਿਆਂਦੀ, ਕਿਉਂਕਿ ਹੁਣ ਇੱਥੇ ਉਹ ਭੈਣ ਹੈ ਜਿਹੜੀ ਪੜ੍ਹਾਈ ਲਿਖਾਈ ਦੇ ਨਾਲ ਨਹੀਂ, ਜਿਹੜੀ ਬੁੱਧ ਗਿਆਨ ਦੇ ਨਾਲ ਨਹੀਂ, ਜਿਹੜੀ ਕੈਲਕੂਲੇਟਰ ਲੈ ਕੇ ਜਾਂ ਹੋਰ ਵੱਖਰੇ ਵੱਖਰੇ ਹਵਾਲੇ ਇਕੱਠੇ ਕਰਕੇ ਨਹੀਂ ਬੈਠੀ, ਪਰ ਇੱਕ ਸਾਦੇ ਜਿਹੇ ਵਿਸ਼ਵਾਸ ਦੇ ਨਾਲ ਕਿ ਪ੍ਰਭੂ ਏਲੀਆ ਨੂੰ ਭੇਜ ਦੇ, ਔਰ ਖੁਦਾ ਨੇ ਸਿੱਧਾ ਬੂਹੇ 'ਚ ਹੀ ਲਿਆ ਕੇ ਤੇ ਖੜਾ ਕਰ ਦਿੱਤਾ। ਇਹ ਏਲੀਆ ਆ। ਕਿੰਨੇ ਆਮੀਨ ਕਹਿ ਸਕਦੇ ਆ? ਹਾਲੇਲੂਇਆ। ਇਸ ਸਮੇਂ।